ਆਪ ਜੀ ਦਾ ਅੱਜ ਦੀ ਗੱਲਬਾਤ ਵਿੱਚ ਨਿੱਘਾ ਸਵਾਗਤ ਕਰਦੇ ਹਾਂ। ਅੱਜ ਦਾ ਵਿਸ਼ਾ ਬੜਾ ਹੀ ਰੌਚਕ, ਦਿਲਚਸਪ ਅਤੇ ਮਨ ਨੂੰ ਥੋੜਾ ਸਕੂਨ ਦੇਣ ਵਾਲਾ ਵੀ ਹੈ। ਬੇਸ਼ੱਕ ਮਨੁੱਖ ਨੇ ਵਿਗਿਆਨ ਦੇ ਸਦਕਾ, ਸਾਇੰਸ ਦੀ ਤਾਕਤ ਦੁਆਰਾ ਬਾਹਰਲੀ ਜਾਣਕਾਰੀ ਬਹੁਤ ਇਕੱਠੀ ਕਰ ਲਈ ਹੈ। ਜਿੰਨੀ ਬਾਹਰਲੀ ਜਾਣਕਾਰੀ ਇਕੱਠੀ ਤੇ ਇਕੱਤਰ ਕਰ ਲਈ ਹੈ, ਉਸ ਦੇ ਐਨ ਉਲਟ ਇਸ ਨੇ ਆਪਣੇ ਆਪ ਦੀ, ਆਪਣੇ ਅੰਦਰਲੇ ਸੱਚ ਦੀ ਜਾਣਕਾਰੀ ਤੋਂ ਉਨਾ ਹੀ ਕੋਰਾ ਅਤੇ ਅਭਿੱਜ ਹੈ। ਅਜੇ ਤਾਂ ਮਨੁੱਖ ਨੂੰ ਆਪਣੇ ਬੋਲਾਂ ਦੀ ਤਾਕਤ ਦਾ ਹੀ ਗਿਆਨ ਨਹੀਂ ਕਿ ਇੱਕ ਬੋਲ ਦੇ ਵਿੱਚ, ਇੱਕ ਸ਼ਬਦ ਦੇ ਵਿੱਚ ਤਾਕਤ ਕਿੰਨੀ ਹੈ। ਹਾਲਾਂਕਿ ਸੰਸਾਰ ਦੇ, ਜ਼ਿੰਦਗੀ ਦੇ ਰੋਜ਼ਮਰਾ ਦੇ ਕੰਮ ਸਾਰੇ ਹੀ ਸ਼ਬਦਾਂ ਦੁਆਰਾ ਹੀ ਹੋ ਰਹੇ ਹਨ, ਪਰ ਇਸ ਦੇ ਬਾਵਜੂਦ ਵੀ ਇਹ ਸ਼ਬਦ ਬਾਰੇ ਬਹੁਤਾ ਨਹੀਂ ਜਾਣਦਾ ਜਿੰਨਾ ਕਿ ਇਸ ਨੂੰ ਜਾਣਨਾ ਚਾਹੀਦਾ ਸੀ, ਕਿਉਂਕਿ ਇਹ ਖੁਦ ਹੀ ਸ਼ਬਦ ਦੀ ਤਾਕਤ ਦੇ ਉੱਤੇ, ਸ਼ਬਦ ਦੇ ਤਖਤ ਦੇ ਉੱਤੇ ਬੈਠਾ ਹੈ, ਪਰ ਇਹ ਉਸ ਤਾਕਤ ਨੂੰ, ਉਸ ਸੱਤਾ ਦੀ ਪਹਿਚਾਣ ਨਹੀਂ ਕਰ ਰਿਹਾ। ਕਈ ਵਾਰ ਮਨੁੱਖ ਆਪਣੇ ਬਾਰੇ ਸਹਿਜ ਸੁਭਾਏ ਕਹਿ ਦਿੰਦਾ ਹੈ, ਮੇਰੇ ਕਿਹਾਂ ਕੀ ਹੋਣਾ। ਇਹ ਕਹਿੰਦਾ ਇਸੇ ਲਈ ਹੈ ਕਿ ਇਸ ਨੂੰ ਕਹਿਣ ਸ਼ਬਦਾਂ ਦੇ ਬੋਲ, ਸ਼ਬਦਾਂ ਦੀ ਤਾਕਤ ਦਾ ਸੱਚਮੁੱਚ ਗਿਆਨ ਨਹੀਂ, ਤਾਂ ਹੀ ਇਹਨੇ ਸ਼ਬਦ ਵਰਤਿਆ ਕਿ ਮੇਰੇ ਕਿਹਾਂ ਕੀ ਹੋਣਾ। ਮੇਰੇ ਕਿਹਾਂ ਕੀ ਹੋਣ ਵਿੱਚ ਵੀ ਥੋੜੀ ਜਿਹੀ ਸਚਾਈ ਵੀ ਹੈ। ਉਹ ਸਚਾਈ ਇਹ ਹੈ ਕਿ ਜਦੋਂ ਮਨੁੱਖ ਮੈਂ ਕਰਕੇ ਕੁਝ ਕਰਦਾ ਹੈ, ਮੇਰਾ ਸਮਝ ਕੇ ਕਰਦਾ ਹੈ, ਤਾਂ ਫੇਰ ਬਿਲਕੁਲ ਜਿਹੜਾ ਸ਼ਬਦ ਹੈ ਉਸ ਦੀ ਤਾਕਤ ਜਿਹੜੀ ਹੈ ਖਤਮ ਹੋ ਜਾਂਦੀ ਹੈ। ਜਦੋਂ ਇਸ ਬ੍ਰਹਿਮੰਡ ਦੀ ਰਚਨਾ ਹੋਈ ਸੀ, ਜਦੋਂ ਇਹ ਬ੍ਰਹਿਮੰਡ ਸਾਡੀ ਧਰਤੀ ਸਮੇਤ ਸਿਰਜਿਆ ਗਿਆ, ਤਾਂ ਉਸ ਵਕਤ ਵੀ ਇੱਕ ਬੋਲ ਹੀ, ਇੱਕ ਆਵਾਜ਼ ਹੀ ਆਈ ਸੀ। ਉਸ ਆਵਾਜ਼ ਨੇ ਸਾਰਾ ਕੁਝ ਬਣਾ ਦਿੱਤਾ। ਕਿਸੇ ਵੀ ਧਰਤੀ ਨੂੰ ਬਣਾਉਣ ਲਈ, ਚੰਦਰਮਾ ਨੂੰ ਬਣਾਉਣ ਲਈ, ਸੂਰਜ ਨੂੰ ਬਣਾਉਣ ਲਈ ਨਾ ਕੋਈ ਮਿਸਤਰੀ ਸੀ, ਨਾ ਕੋਈ ਕ੍ਰੇਨ ਸੀ, ਨਾ ਕੋਈ ਤਕਨੀਕ ਸੀ, ਨਾ ਕੋਈ ਲੇਬਰ ਮਜ਼ਦੂਰ ਸੀ, ਨਾ ਕੋਈ ਇੰਜੀਨੀਅਰ ਸੀ। ਪਰ ਮਨੁੱਖ ਇਸ ਸਾਰੇ ਕੁਛ ਨੂੰ ਰੋਜ਼ ਹੀ ਦੇਖਦਾ ਹੈ, ਰੋਜ਼ ਹੀ ਇਸ ਉੱਤੇ ਨਿਗਾਹ ਮਾਰਦਾ ਹੈ, ਪਰ ਇਸ ਉੱਤੇ ਜਾਣਿਆ ਅਣਜਾਣਿਆ ਇਹ ਕਦੇ ਸੋਚਦਾ ਨਹੀਂ। ਜਿਹੜੀ ਆਵਾਜ਼ ਬ੍ਰਹਿਮੰਡ ਦੇ ਵਿੱਚ ਆਈ, ਜਿਸ ਨੇ ਬ੍ਰਹਿਮੰਡ ਨੂੰ ਸਾਡੀ ਧਰਤੀ ਸਮੇਤ ਸਿਰਜਿਆ, ਸਾਡੀ ਆਪਣੀ ਆਵਾਜ਼, ਇੱਕ ਮਨੁੱਖ ਮਾਤਰ ਦੀ ਨਿੱਜੀ ਆਵਾਜ਼, ਉਸੇ ਹੀ ਬੋਲ ਦਾ ਇੱਕ ਹਿੱਸਾ ਹੈ। ਜਿਵੇਂ ਗਲਾਸ ਦੇ ਵਿੱਚ ਪਿਆ ਹੋਇਆ ਇੱਕ ਪਾਣੀ, ਟੂਟੀ ਵਿੱਚੋਂ ਨਿਕਲ ਰਿਹਾ ਪਾਣੀ, ਅਸਮਾਨ ਦੇ ਵਿੱਚੋਂ ਮੀਂਹ ਦੇ ਰੂਪ ਵਿੱਚ ਡਿੱਗ ਰਿਹਾ ਪਾਣੀ ਅਸਲ ਵਿੱਚ ਸਮੁੰਦਰ ਦਾ ਹੀ ਇੱਕ ਹਿੱਸਾ ਹੈ, ਪਰ ਉਹ ਉਸ ਦਾ ਹਿੱਸਾ ਹੋ ਕੇ ਵੀ ਸਮੁੰਦਰ ਨਹੀਂ ਅਤੇ ਸਮੁੰਦਰ ਨਾ ਹੋ ਕੇ ਵੀ ਉਹ ਇੱਕ ਸਮੁੰਦਰ ਹੀ ਹੈ। ਅੱਜ ਦਾ ਵਿਸ਼ਾ ਬੇਸ਼ੱਕ ਸ਼ਬਦ ਦੀ ਤਾਕਤ, ਬੋਲ ਦੀ ਤਾਕਤ ਦੇ ਉੱਤੇ ਕੇਂਦਰਿਤ ਹੈ, ਤਾਂ ਸਾਡੀ ਇਹ ਗੱਲਬਾਤ ਫਿਰ ਇਸੇ ਹੀ ਸ਼ਬਦ ਦੇ ਦੁਆਲੇ ਹੀ ਘੁੰਮਦੀ ਰਹੇਗੀ। ਗੱਲ ਨੂੰ ਸਮਝਣ ਲਈ ਪਹਿਲਾਂ ਬੋਲ ਅਤੇ ਸ਼ਬਦ ਨੂੰ ਸਮਝੀਏ। ਅਸਲ ਸ਼ਬਦ ਆਵਾਜ਼ ਹੀ ਹੈ। ਜੋ ਅਸਲੀ ਸ਼ਬਦ ਹੈ ਉਹ ਆਵਾਜ਼ ਹੈ, ਉਹ ਬੋਲ ਹੈ, ਜੋ ਅਸੀਂ ਕਾਗਜ਼ ਦੇ ਉੱਤੇ ਕਿਸੇ ਵੀ ਤਰੀਕੇ ਲਿਖਿਆ।
ਗਿਆਨ ਵਾਸਤੇ ਅਸੀਂ ਇਸ ਨੂੰ ਵੀ ਸ਼ਬਦ ਹੀ ਆਖਦੇ ਹਾਂ, ਪਰ ਇਹ ਸ਼ਬਦ ਹੋ ਕੇ ਵੀ ਸ਼ਬਦ ਨਹੀਂ ਹੈ, ਇਹ ਆਵਾਜ਼ ਹੈ। ਜੇ ਲਿਖਿਆ ਹੋਇਆ ਸ਼ਬਦ ਨਹੀਂ, ਆਵਾਜ਼ ਹੀ ਸ਼ਬਦ ਹੈ, ਤਾਂ ਫਿਰ ਲਿਖੇ ਹੋਏ ਨੂੰ ਸ਼ਬਦ ਕਿਉਂ ਕਿਹਾ ਗਿਆ? ਇਹ ਗੱਲ ਵੀ ਬਿਲਕੁਲ ਉਸੇ ਤਰ੍ਹਾਂ ਹੈ ਕਿ ਜਿਵੇਂ ਪਾਣੀ ਸਮੁੰਦਰ ਹੈ, ਪਰ ਅਸਲ ਸਮੁੰਦਰ ਤੋਂ ਬਾਹਰ ਵਹਿੰਦਾ ਹੋਇਆ ਪਾਣੀ ਦਰਿਆ ਦੇ ਰੂਪ ਵਿੱਚ, ਟੂਟੀ ਦੇ ਰੂਪ ਵਿੱਚ, ਮੀਂਹ ਦੇ ਰੂਪ ਵਿੱਚ ਸਮੁੰਦਰ ਨਹੀਂ, ਪਰ ਹੈ ਦੋਨੋਂ ਹੀ ਸਮੁੰਦਰ। ਇਸੇ ਤਰ੍ਹਾਂ ਹੀ ਸ਼ਬਦ ਅਤੇ ਬੋਲ ਆਪਸ ਵਿੱਚ ਜੁੜੇ ਹੋਏ ਹਨ। ਬੋਲ ਸ਼ਬਦ ਹੁੰਦਾ ਹੋਇਆ ਵੀ ਅਸੀਂ ਉਸ ਨੂੰ ਸਿਰਫ ਆਵਾਜ਼ ਜਾਂ ਬੋਲ ਕਹਿੰਦੇ ਹਾਂ। ਲਿਖਿਆ ਹੋਇਆ ਸ਼ਬਦ ਹੁੰਦਾ ਹੋਇਆ ਵੀ ਸ਼ਬਦ ਨਹੀਂ ਹੈ, ਪਰ ਅਸੀਂ ਇਸ ਨੂੰ ਸ਼ਬਦ ਕਹਿੰਦੇ ਹਾਂ। ਜਿਵੇਂ ਇੱਕ ਵਿਅਕਤੀ, ਜਿਹਦਾ ਪਿੱਛੇ ਮੈਂ ਜ਼ਿਕਰ ਕਰ ਚੁੱਕਿਆ, ਉਹ ਕਹਿੰਦਾ ਹੈ ਕਿ ਮੇਰੇ ਬੋਲਿਆਂ ਕੀ ਹੋਣਾ। ਹੁਣ ਇਸ ਗੱਲ ਉੱਤੇ ਧਿਆਨ ਦਿਓ ਕਿ ਜਿਹੜੀ ਆਵਾਜ਼ ਬ੍ਰਹਿਮੰਡ ਵਿੱਚ ਆਈ ਸੀ, ਜਿਹਦੇ ਨਾਲ ਸਾਰਾ ਬ੍ਰਹਿਮੰਡ ਬਣ ਗਿਆ, ਉਹ ਆਵਾਜ਼ ਕਿਸ ਦੀ ਸੀ? ਉਹ ਬੋਲ ਕਿਸ ਦਾ ਸੀ? ਉਹ ਬੋਲ ਕਿੱਥੋਂ ਆਇਆ ਤੇ ਫਿਰ ਵਾਪਸ ਫਿਰ ਕਿੱਥੇ ਸਮਾ ਗਿਆ? ਕੀ ਉਹ ਬੋਲ ਅੱਜ ਵੀ ਹੈਗਾ? ਕੀ ਉਹ ਬੋਲ ਅਸੀਂ ਸੁਣਨਾ ਚਾਹੀਏ ਤਾਂ ਅੱਜ ਵੀ ਸੁਣ ਸਕਦੇ ਹਾਂ ਜਾਂ ਨਹੀਂ? ਉਹ ਜਿਹੜਾ ਬੋਲ ਹੈ, ਉਹ ਜਿਹੜੀ ਆਵਾਜ਼ ਹੈ, ਜਾਂ ਜਿਹੜੀ ਸਾਡੇ ਅੰਦਰੋਂ ਵੀ ਅੱਜ ਆਵਾਜ਼ ਨਿਕਲਦੀ ਹੈ, ਇਹ ਅਸਲ ਸ਼ਬਦ ਹੈ। ਸ਼ਬਦ ਦਾ ਸ਼ਬਦਕ ਅਰਥ ਹੈ ਸ਼ੌ ਬੱਧ। ਸ਼ੌ ਦਾ ਅਰਥ ਹੈ ਸੱਚ, ਸ਼ੌ ਦਾ ਅਰਥ ਹੈ ਪਰਮਾਤਮਾ। ਸ਼ੌ ਬੱਧ ਦਾ ਅਰਥ ਬਣਿਆ ਕਿ ਉਹ ਚੀਜ਼ ਜੋ ਪਰਮਾਤਮਾ ਨੇ ਸਾਰੀ ਇੱਕ ਸੂਤਰ ਦੇ ਵਿੱਚ ਬੱਧੀ ਹੋਈ ਹੈ ਤੇ ਉਸ ਨੂੰ ਕਿਹਾ ਗਿਆ ਸ਼ਬਦ। ਸ਼ਬਦ ਜੋ ਹੈਗਾ ਉਹ ਅਸਲ ਵਿੱਚ ਹੈਗਾ ਆਵਾਜ਼, ਅਤੇ ਆਵਾਜ਼ ਨੂੰ ਬਿਨਾਂ ਬੋਲਿਆਂ ਕਿਸੇ ਨੂੰ ਸਮਝਾਉਣ ਵਾਸਤੇ ਜਦ ਅੱਖਰਾਂ ਦੇ ਰੂਪ ਵਿੱਚ ਕਾਗਜ਼ ਤੇ ਲਿਖ ਦਿੱਤਾ ਤਾਂ ਉਹ ਵੀ ਬਣ ਗਿਆ ਸ਼ਬਦ, ਕਿਉਂਕਿ ਜਦ ਅਸੀਂ ਉਸ ਨੂੰ ਉੱਚੀ ਸਾਰੀ ਪੜ੍ਹਾਂਗੇ ਤਾਂ ਆਵਾਜ਼ ਹੀ ਨਿਕਲੇਗੀ। ਜੋ ਵੀ ਲਿਖਿਆ ਹੈ, ਜਦੋਂ ਅਸੀਂ ਇਸ ਨੂੰ ਪੜ੍ਹਦੇ ਹਾਂ ਤਾਂ ਆਵਾਜ਼ ਦੇ ਰੂਪ ਵਿੱਚ ਹੀ ਬਾਹਰ ਆਉਂਦਾ। ਇਸੇ ਕਰਕੇ ਇਹ ਵੀ ਸ਼ਬਦ ਹੈ ਤੇ ਜਿਹੜਾ ਬੋਲ ਹੈ ਉਹ ਵੀ ਸ਼ਬਦ ਹੈ। ਬ੍ਰਹਿਮੰਡ ਵੀ ਸ਼ਬਦ ਦੁਆਰਾ ਪੈਦਾ ਹੋਇਆ, ਬੋਲ ਦੁਆਰਾ ਪੈਦਾ ਹੋਇਆ। ਕੀਤਾ ਪਸਾਓ ਏਕੋ ਕਵਾਓ, ਕਵਾਓ ਹੁੰਦਾ ਬੋਲ। ਬੋਲ ਨੂੰ ਸ਼ਬਦਾਂ ਵਿੱਚ ਲਿਖਿਆ, ਇੱਕ ਸ਼ਬਦ ਨੂੰ ਲਿਖਣ ਲਈ ਅੱਖਰ ਵਰਤਿਆ ਗਿਆ। ਅੱਖਰ ਦਾ ਮਤਲਬ ਹੈ ਉਹ ਚੀਜ਼ ਜਿਹੜੀ ਖੁਰਦੀ ਨਹੀਂ, ਅਖਰ। ਅਖਰ ਤੋਂ ਬਣਿਆ ਅੱਖਰ। ਅੱਖਰ ਇਸ ਲਈ ਨਹੀਂ ਖੁਰਦਾ ਕਿ ਅੱਖਰ ਆਵਾਜ਼ ਹੈ, ਆਵਾਜ਼ ਕਦੇ ਖੁਰਦੀ ਨਹੀਂ। ਜਦ ਧਰਤੀ ਉੱਤੇ ਕੁਝ ਵੀ ਬਾਕੀ ਨਹੀਂ ਬਚੇਗਾ ਕਿਸੇ ਦਿਨ, ਤਾਂ ਵੀ ਇੱਕ ਚੀਜ਼ ਬਚੇਗੀ, ਉਹ ਹੈ ਆਵਾਜ਼, ਬੋਲ। ਸਮੁੱਚੇ ਬ੍ਰਹਿਮੰਡ ਦੇ ਵਿੱਚ ਅੱਜ ਵੀ ਇੱਕ ਬੋਲ ਚੱਲ ਰਿਹਾ ਹੈ, ਇੱਕ ਆਵਾਜ਼ ਚੱਲ ਰਹੀ ਹੈ। ਕਿਸੇ ਨੂੰ ਉਹ ਸੁਣਦੀ ਹੈ ਤੇ ਕਿਸੇ ਨੂੰ ਨਹੀਂ ਸੁਣਦੀ। ਮੈਂ ਇਸ ਆਵਾਜ਼ ਵਾਲੇ ਪਾਸੇ ਨਾ ਆਵਾਂ, ਮੈਂ ਸ਼ਬਦ ਦੀ ਤਾਕਤ ਦੇ ਉੱਤੇ ਕੇਂਦਰਿਤ ਰਹਿ ਕੇ ਗੱਲ ਕਰਨੀ ਹੈ ਕਿ ਇੱਕ ਬੋਲ ਦੇ ਵਿੱਚ, ਇੱਕ ਸ਼ਬਦ ਦੇ ਵਿੱਚ ਕਿੰਨੀ ਤਾਕਤ ਹੈ, ਕਿੰਨੀ ਜਾਨ ਹੈ, ਕਿੰਨੀ ਸਮਰੱਥਾ ਹੈ।
ਇੱਕ ਬੋਲ ਜੋ ਪਿਆਰ ਦੇ ਲਹਿਜ਼ੇ ਦੇ ਵਿੱਚ ਬੋਲਿਆ ਜਾਂਦਾ ਹੈ ਤਾਂ ਉਹ ਹਰੇਕ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ, ਖਿੱਚਦਾ ਹੈ। ਉਹੀ ਸ਼ਬਦ, ਉਹੀ ਆਵਾਜ਼, ਉਹੀ ਬੋਲ ਜੇ ਕੁਰਖਤ ਤੇ ਕਰੂਰ ਲਹਿਜ਼ੇ ਦੇ ਵਿੱਚ ਬੋਲਿਆ ਜਾਵੇ ਤੇ ਉਹ ਚੀਜ਼ਾਂ ਨੂੰ, ਵਿਅਕਤੀ ਨੂੰ, ਮਨ ਨੂੰ ਆਪਣੇ ਤੋਂ ਦੂਰ ਵੱਲ ਧੱਕਦਾ ਹੈ। ਹਰੇਕ ਚੀਜ਼ ਦੇ ਦੋ ਧਰੁਵ ਹਨ, ਦੱਖਣੀ ਧਰੁਵ ਤੇ ਉੱਤਰੀ ਧਰੁਵ, ਨੈਗੇਟਿਵ ਤੇ ਪੋਜ਼ੀਟਿਵ, ਹਾਂ ਪੱਖੀ ਤੇ ਨਾ ਪੱਖੀ, ਨਿਰਗੁਣ ਸਰੂਪ ਤੇ ਸਰਗੁਣ ਸਰੂਪ। ਜੇ ਇਹ ਦੋਵੇਂ ਸਰੂਪ ਨਾ ਹੋਣ ਤਾਂ ਬੈਲੈਂਸ ਨਹੀਂ ਬਣਦਾ, ਸੰਤੁਲਨ ਨਹੀਂ ਬਣਦਾ, ਕਿਸੇ ਵੀ ਚੀਜ਼ ਦਾ ਸੰਤੁਲਨ ਨਹੀਂ ਬਣਦਾ। ਮੰਨ ਲਿਆ ਜਾਵੇ ਕਿ ਜੇ ਝੂਠ ਹੀ ਨਾ ਹੋਵੇ ਤਾਂ ਸੱਚ ਦੀ ਕੀਮਤ ਕੀ ਹੈ? ਕੁਛ ਵੀ ਨਹੀਂ, ਜ਼ੀਰੋ। ਸੋ ਸੱਚ ਦੀ ਕੀਮਤ ਨੂੰ ਨਿਰਧਾਰਤ ਕਰਨ ਲਈ ਝੂਠ ਦੀ ਹੋਂਦ ਬਣੀ। ਠੰਡ ਦੀ ਕੀਮਤ ਗਰਮੀ ਕਰਕੇ ਹੈ ਅਤੇ ਗਰਮੀ ਦੀ ਕੀਮਤ ਠੰਡ ਕਰਕੇ ਹੈ। ਇਸੇ ਤਰ੍ਹਾਂ ਸ਼ਬਦ ਦੇ ਵੀ ਦੋ ਸਰੂਪ ਨੇ, ਨਿਰਗੁਣ ਸਰੂਪ ਤੇ ਸਰਗੁਣ ਸਰੂਪ। ਸ਼ਬਦ ਦਾ ਨਿਰਗੁਣ ਸਰੂਪ ਉਹ ਹੈ ਜਿਹੜਾ ਕਾਗਜ਼ ਤੇ ਲਿਖਿਆ ਹੈ, ਇਸ ਦਾ ਸਰਗੁਣ ਸਰੂਪ ਹੈ ਜਿਹੜਾ ਆਵਾਜ਼ ਦੇ ਰੂਪ ਵਿੱਚ ਹੈ। ਅਸੀਂ ਕਿਸੇ ਨੂੰ ਕਾਗਜ਼ ਦੇ ਉੱਤੇ ਲਿਖ ਕੇ ਕੁਝ ਮੰਦੀਆਂ ਗੱਲਾਂ ਉਹਨੂੰ ਭੇਜ ਦਈਏ, ਜਦੋਂ ਪੜ੍ਹੇਗਾ ਉਸ ਨੂੰ ਗੁੱਸਾ ਆ ਜਾਏਗਾ। ਅਸੀਂ ਕਾਗਜ਼ ਤੇ ਲਿਖ ਕੇ ਕੁਝ ਵਧੀਆ ਗੱਲਾਂ ਭੇਜ ਦਈਏ, ਅਗਲੇ ਨੂੰ ਤੁਸੀਂ ਚੰਗੇ ਲੱਗਣੇ ਸ਼ੁਰੂ ਹੋ ਜਾਓਗੇ। ਇਸੇ ਤਰੀਕੇ ਹੀ ਅਸੀਂ ਕਿਸੇ ਨੂੰ ਬੋਲ ਕੇ ਕੁਝ ਚੰਗਾ ਕਹਿ ਦਈਏ ਜਾਂ ਮਾੜਾ ਕਹਿ ਦਈਏ ਤਾਂ ਉਹਦਾ ਉਸੇ ਤਰੀਕੇ ਨਾਲ ਅੱਗਿਓਂ ਪ੍ਰਤੀਕਰਮ ਹੁੰਦਾ। ਆਈਫੋਨ ਦੇ ਵਿੱਚ ਇੱਕ ਸਿਰੀ ਸੋਫਟਵੇਅਰ ਆ, ਤੁਸੀਂ ਕੁਝ ਬੋਲਦੇ ਹੋ ਤਾਂ ਸਿਰੀ ਅੱਗੇ ਤੁਹਾਨੂੰ ਪੁੱਛਦਾ, ਦੱਸੋ ਕੀ ਕੰਮ ਹੈ। ਤੁਸੀਂ ਉਸ ਨੂੰ ਜੋ ਵੀ ਦੱਸੋਗੇ ਫੋਨ ਦੇ ਸੰਬੰਧ ਵਿੱਚ ਕਿ ਆਹ ਸਾਈਟ ਖੋਲ੍ਹ ਦੇ ਜਾਂ ਆਹ ਬਟਨ ਬੰਦ ਕਰ ਦੇ, ਤਾਂ ਉਹ ਕਰ ਦਿੰਦਾ ਹੈ। ਸੋ ਇਸ ਦਾ ਅਰਥ ਇਹ ਹੋਇਆ ਕਿ ਹਰੇਕ ਚੀਜ਼ ਸਿਰਫ ਆਵਾਜ਼ ਨਾਲ ਜੁੜੀ ਹੋਈ ਹੈ। ਏ ਆਈ, ਆਰਟੀਫਿਸ਼ੀਅਲ ਇੰਟੈਲੀਜੈਂਸੀ, ਇਹ ਸਾਰੀ ਖੇਡ ਵਿਗਿਆਨ ਦੁਆਰਾ ਇੱਕ ਸ਼ਬਦ ਦੀ ਵਰਤੋਂ ਨੂੰ ਲੈ ਕੇ ਹੈ ਕਿ ਸ਼ਬਦ ਦੀ ਵਰਤੋਂ ਕਿਵੇਂ ਕਰਨੀ ਹੈ, ਕੌਣ ਕਰ ਸਕਦਾ ਹੈ, ਕਿਵੇਂ ਕਰ ਸਕਦਾ ਹੈ, ਸ਼ਬਦ ਆਪਣਾ ਕੰਮ ਕਰੇਗਾ। ਅਸਲ ਵਿੱਚ ਸ਼ਬਦ ਹੀ ਸਭ ਕੁਝ ਕਰ ਰਿਹਾ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ। ਸਾਡੇ ਮੂੰਹ ਵਿੱਚੋਂ, ਸਾਡੇ ਅੰਦਰੋਂ ਨਿਕਲਣ ਵਾਲੇ ਜਿਹੜੇ ਬੋਲ ਨੇ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ। ਇਹੀ ਮੇਰਾ ਵਿਸ਼ਾ ਅੱਜ ਦਾ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਸ਼ਬਦ ਹੀ ਨੇ ਨਾ, ਅੱਖਰ ਹੀ ਨੇ ਨਾ ਲਿਖੇ ਹੋਏ, ਵਾਕ ਹੀ ਨੇ ਨਾ, ਸੈਂਟੈਂਸ ਹੀ ਨੇ ਨਾ, ਬੋਲ ਹੀ ਨੇ ਨਾ। ਉਹ ਬੋਲ, ਉਹ ਗੁਰਬਾਣੀ ਨੂੰ ਗੁਰੂ ਦਾ ਦਰਜਾ ਕਿਉਂ ਦਿੱਤਾ ਹੈ? ਅਸੀਂ ਤਾਂ ਆਪਣੇ ਬੋਲਾਂ ਦੀ ਤਾਕਤ ਨੂੰ ਨਹੀਂ ਸਮਝ ਸਕੇ, ਗੁਰਬਾਣੀ ਦੀ ਤਾਕਤ ਦੇ ਬੋਲਾਂ ਨੂੰ ਅਸੀਂ ਕੀ ਸਮਝਾਂਗੇ? ਇਹ ਇੱਕ ਸਾਡੀ ਮਨੁੱਖੀ ਕਮਜ਼ੋਰੀ ਹੈ ਕਿ ਅਸੀਂ ਇਸ ਪਾਸੇ ਵੱਲ ਧਿਆਨ ਨਹੀਂ ਦਿੰਦੇ। ਸ਼ਬਦ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਇਸ ਸੰਸਾਰ ਦੇ ਉੱਤਿਓਂ ਵੱਡੇ ਤੋਂ ਵੱਡਾ ਮਾਰੂ ਤੋਂ ਮਾਰੂ ਹਥਿਆਰ ਨਾਲੋਂ ਵੀ ਜ਼ਿਆਦਾ ਤਾਕਤ ਸ਼ਬਦ ਦੇ ਵਿੱਚ ਹੈ। ਸ਼ਬਦ ਦੀ, ਬੋਲ ਦੀ ਵਰਤੋਂ ਵਿਅਕਤੀ ਦੇ, ਮਨੁੱਖ ਦੇ ਹੱਥ ਵਿੱਚ ਹੈ ਕਿ ਉਹ ਇਸ ਨੂੰ ਚੰਗੇ ਰੂਪ ਵਿੱਚ ਕਰੇਗਾ ਜਾਂ ਬੁਰੇ ਰੂਪ ਵਿੱਚ ਕਰੇਗਾ। ਹੁਣ ਇੱਕ ਸ਼ਬਦ ਮਿੱਠੇ ਰੂਪ ਵਿੱਚ ਹੈ, ਇੱਕ ਕਰੂਰ ਰੂਪ ਦੇ ਵਿੱਚ ਹੈ, ਪਰ ਜੇ ਕਰੂਰ ਦੇ ਵਿੱਚ ਸੱਚ ਹੈ ਤਾਂ ਉਹ ਭਲਾ ਕਰੇਗਾ, ਜੇ ਮਿੱਠੇ ਬੋਲ ਦੇ ਵਿੱਚ ਝੂਠ ਸ਼ਾਮਲ ਹੈ ਤਾਂ ਉਹ ਭਲਾ ਨਹੀਂ ਕਰੇਗਾ, ਉਹ ਬੁਰਾ ਕਰ ਦੇਗਾ। ਇਹਨਾਂ ਦੋ ਪੱਖਾਂ ਨੂੰ ਬਹੁਤ ਸਮਝਣਾ ਜ਼ਰੂਰੀ ਹੈ। ਮੈਂ ਇਸੇ ਲਈ ਪਿੱਛੇ ਇਹਦਾ ਆਲਰੇਡੀ ਜ਼ਿਕਰ ਕੀਤਾ ਹੈ, ਨੈਗੇਟਿਵ, ਪੋਜ਼ੀਟਿਵ, ਨਿਰਗੁਣ, ਸਰਗੁਣ।
ਹੁਣ ਜੇ ਸਾਡੇ ਬੋਲਾਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ, ਤਾਂ ਇਹ ਤਾਕਤ ਕੰਮ ਕਿਉਂ ਨਹੀਂ ਕਰ ਰਹੀ? ਸੱਚਾਈ ਇਹ ਹੈ ਕਿ ਇਹ ਕੰਮ ਕਰ ਰਹੀ ਹੈ, ਪਰ ਸਾਨੂੰ ਇਸ ਤੋਂ ਕੰਮ ਲੈਣਾ ਨਹੀਂ ਆਉਂਦਾ। ਜਿਵੇਂ ਸੋਫਟਵੇਅਰ ਹੈ, ਸੋਫਟਵੇਅਰ ਦੇ ਵਿੱਚ ਵੀ ਅੱਖਰ ਹੀ ਹੁੰਦੇ ਨੇ, ਉਹਨਾਂ ਵਿੱਚ ਇੱਕ ਵੀ ਅੱਖਰ ਤੁਸੀਂ ਗਲਤ ਮਲਤ ਪਾ ਦਿਓ, ਸੋਫਟਵੇਅਰ ਕੰਮ ਕਰਨੋਂ ਹਟ ਜਾਂਦਾ ਜਾਂ ਕੋਈ ਰੁਕਾਵਟ ਆ ਜਾਂਦੀ ਉਸ ਵਿੱਚ। ਜਿਹੜਾ ਸ਼ਬਦ ਬੋਲ ਦੇ ਰੂਪ ਵਿੱਚ ਹੈ, ਆਵਾਜ਼ ਦੇ ਰੂਪ ਵਿੱਚ ਹੈ, ਇਹ ਵੀ ਇੱਕ ਸੋਫਟਵੇਅਰ ਹੈ। ਇਸ ਵਿੱਚ ਵੀ ਜੇ ਕੋਈ ਮੈਲ ਆ ਗਈ ਤਾਂ ਇਸ ਨੇ ਕੰਮ ਨਹੀਂ ਕਰਨਾ। ਉਹ ਮੈਲ ਜਿਹੜੀ ਦਿਸਦੀ ਨਹੀਂ, ਇੱਕ ਦਿਸਦੀ ਹੋਈ ਮੈਲ ਹੈ, ਇੱਕ ਅਣਦਿਸਦੀ ਹੋਈ ਮੈਲ ਹੈ। ਜਿਵੇਂ ਪਹਿਲਾਂ ਦੱਸਿਆ ਕਿ ਦੋ ਰੂਪ ਨੇ ਹਰੇਕ ਚੀਜ਼ ਦੇ, ਨਿਰਗੁਣ, ਸਰਗੁਣ, ਦਿਸਦਾ, ਅਣਦਿਸਦਾ। ਇਹ ਬੋਲਾਂ ਵਿੱਚ ਅਣਦਿਸਦੀ ਮੈਲ ਆਉਂਦੀ ਕਿਵੇਂ? ਸਭ ਤੋਂ ਪਹਿਲਾਂ ਕਿ ਜੇ ਅਸੀਂ ਬਿਨਾਂ ਕਾਰਨ, ਬਿਨਾਂ ਵਜ੍ਹਾ ਹੀ ਆਪਾਂ ਕੋਈ ਬੋਲੀ ਜਾਂਦੇ ਹਾਂ ਜਿਸ ਗੱਲ ਦਾ ਕੋਈ ਅਰਥ ਨਹੀਂ, ਤਾਂ ਵੀ ਸਾਡੇ ਬੋਲਾਂ ਦੀ ਤਾਕਤ ਦੀ ਸਮਰੱਥਾ ਘਟਦੀ ਹੈ। ਜੇ ਸਾਡੇ ਬੋਲਾਂ ਵਿੱਚ ਕਿਸੇ ਦੀ ਨਿੰਦਾ, ਚੁਗਲੀ ਜਾਂ ਕੋਈ ਕੁਕਰਮ ਨਾਲ ਸੰਬੰਧਿਤ ਗੱਲ ਹੋ ਰਹੀ ਹੈ, ਤਾਂ ਵੀ ਇਸ ਦੀ ਜਿਹੜੀ ਸਮਰੱਥਾ ਉਹ ਨਸ਼ਟ ਹੁੰਦੀ ਹੈ। ਜੇ ਅਸੀਂ ਨਸ਼ੇ ਦੀ ਵਰਤੋਂ ਕਰਦੇ ਹਾਂ, ਤਾਂ ਵੀ ਇਸ ਦੀ ਜਿਹੜੀ ਸਮਰੱਥਾ ਤੇ ਤਾਕਤ ਹੈ ਉਹ ਨਸ਼ਟ ਹੁੰਦੀ ਹੈ। ਜਦੋਂ ਸਿੱਖ ਨੂੰ ਗੁਰੂ ਦੇ ਲੜ ਲਾਇਆ ਗਿਆ, ਖੰਡੇ ਬਾਟੇ ਦੀ ਪੌਲ ਨਾਲ ਇੱਕ ਸੋਫਟਵੇਅਰ ਨਾਲ ਜੋੜਿਆ ਗਿਆ, ਤਾਂ ਪੰਜ ਪਿਆਰਿਆਂ ਵੱਲੋਂ ਨਿਯਮ ਤੈਅ ਕੀਤੇ ਗਏ ਕਿ ਤੂੰ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ। ਨਹੀਂ ਕਰਨ ਦੇ ਵਿੱਚ ਤਾਂ ਸਪਸ਼ਟ ਹੀ ਹੈ, ਨਿੰਦਾ ਚੁਗਲੀ ਨਹੀਂ ਕਰਨੀ, ਕਿਸੇ ਦਾ ਮਾੜਾ ਨਹੀਂ ਕਰਨਾ, ਮਾਸ ਨਹੀਂ ਖਾਣਾ, ਸ਼ਰਾਬ ਨਹੀਂ ਪੀਣੀ, ਪਰਾਇਆ ਸੰਗ ਨਹੀਂ ਕਰਨਾ, ਰੱਬ ਨਾਲੋਂ ਟੁੱਟੇ ਬੰਦੇ ਦੀ ਸੰਗਤ ਵੀ ਨਹੀਂ ਕਰਨੀ, ਹੋਰ ਛੋਟੀਆਂ-ਛੋਟੀਆਂ ਕਈ ਗੱਲਾਂ ਨੇ। ਇਸੇ ਤਰੀਕੇ ਜਿਹੜੀਆਂ ਚੰਗੀਆਂ ਗੱਲਾਂ ਪੋਜ਼ੀਟਿਵ ਦੱਸੀਆਂ ਜਾਂਦੀਆਂ ਕਿ ਤੂੰ ਸਵੇਰੇ ਉੱਠ ਕੇ ਵਾਹਿਗੁਰੂ ਦਾ ਜਾਪ ਕਰਨਾ ਹੈ, ਫਿਰ ਤੂੰ ਨਿਤਨੇਮ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ, ਕਿਰਤ ਕਰਨੀ ਹੈ, ਕਿਰਤ ਚੋਂ ਦਸਵੰਧ ਕੱਢ ਕੇ ਚੰਗੇ ਥਾਂ ਤੇ ਦੂਸਰਿਆਂ ਦਾ ਭਲਾ ਕਰਨਾ ਹੈ। ਜੇ ਕੋਈ ਵਿਅਕਤੀ ਗੁਰੂ ਦੀ ਇੰਨੀਆਂ ਕੁ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਅਜਮਾ ਲਵੇ ਨਾ ਐ ਪੂਰੀ ਤਰ੍ਹਾਂ, ਉਸ ਦੇ ਬੋਲਾਂ ਦੇ ਵਿੱਚ ਮੁਕੰਮਲ ਸਮਰੱਥਾ ਆ ਜਾਏਗੀ। ਉਸ ਦੀ ਕਹੀ ਹੋਈ ਗੱਲ ਦਾ ਕੋਈ ਬਦਲ ਨਹੀਂ, ਕੋਈ ਤੋੜ ਨਹੀਂ। ਇਸ ਤਰੀਕੇ ਕਿਸੇ ਮਨੁੱਖ ਦੀ ਸਿੱਖ ਦੇ ਰੂਪ ਵਿੱਚ ਘੜੀ ਹੋਈ ਘਾੜਤ, ਜੇ ਉਹ ਸਿੱਖ ਕਿਤੇ ਅਰਦਾਸ ਕਰ ਦੇਵੇ ਨਿੱਠ ਕੇ ਧਿਆਨ ਲਾ ਕੇ, ਉਹ ਦੁਨੀਆ ਦਾ ਤਖਤਾ ਪਲਟ ਸਕਦਾ ਹੈ। ਅੱਜ ਜੇ ਸਾਡੇ ਜੀਵਨ ਦੇ ਵਿੱਚ ਜਾਂ ਸਾਡੇ ਆਲੇ ਦੁਆਲੇ ਕੁਛ ਚੰਗਾ ਨਹੀਂ ਹੋ ਰਿਹਾ, ਤੇ ਇਸ ਦਾ ਸਪਸ਼ਟ ਕਾਰਨ ਹੈ ਕਿ ਸਾਡੇ ਬੋਲ ਜਾਂ ਸਾਡੇ ਆਲੇ ਦੁਆਲੇ ਦੂਸਰੇ ਲੋਕਾਂ ਦੇ ਜਿਹੜੇ ਬੋਲ ਹੈ, ਉਹਨਾਂ ਦੇ ਉੱਤੇ ਮੈਲ ਲੱਗ ਚੁੱਕੀ ਹੈ। ਉਹ ਨੈਗੇਟਿਵ ਐਨਰਜੀ ਦੇ ਨਾਲ ਭਰਪੂਰ ਹਨ। ਇਸੇ ਲਈ ਕਿਸੇ ਨੂੰ ਨਾਮ ਜਪਣ ਲਈ ਮਹਾਰਾਜ ਨੇ ਕਿਹਾ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਰ ਰਾਤ ਰਹਿੰਦਿਆਂ ਜਪੋ। ਉਸ ਵਕਤ ਦੇ ਵਿੱਚ ਨੈਗੇਟਿਵਿਟੀ ਘੱਟ ਹੁੰਦੀ ਹੈ, ਕਿਉਂਕਿ ਨੈਗੇਟਿਵ ਲੋਕ ਉਸ ਵੇਲੇ ਘੁਰਾੜੇ ਮਾਰਨ ਲੱਗੇ ਹੁੰਦੇ ਨੇ, ਤੇ ਫਿਰ ਬਹੁਤ ਸਪੇਸ ਦੇ ਵਿੱਚ ਉਹਦਾ ਬਹੁਤਾ ਅਸਰ ਨਹੀਂ ਹੁੰਦਾ। ਉਮੀਦ ਹੈ ਤੁਸੀਂ ਉਹ ਗੱਲ ਸਮਝ ਗਏ ਹੋਵੋਗੇ ਜੋ ਦਾਸ ਦੱਸਣਾ ਚਾਹੁੰਦਾ ਸੀ ਸ਼ਬਦ ਦੀ ਤਾਕਤ ਬਾਰੇ। ਮੈਂ ਇਹ ਦੱਸਣ ਤੋਂ ਪਹਿਲਾਂ ਇਹ ਚੀਜ਼ਾਂ ਪ੍ਰੈਕਟੀਕਲੀ ਰੂਪ ਵਿੱਚ ਪ੍ਰਯੋਗ ਕਰਕੇ ਅਜਮਾ ਚੁੱਕਿਆ ਹਾਂ ਤੇ ਉਹ ਜਿਹੜੇ ਤਜਰਬਾ ਹੈ ਉਹ ਸਫਲ ਹੋਇਆ, ਜਿਸ ਦਾ ਮੈਂ ਇੱਥੇ ਜ਼ਿਕਰ ਨਹੀਂ ਕਰ ਸਕਦਾ। ਪਰ ਇਹ ਸੌ ਪ੍ਰਤੀਸ਼ਤ ਸੱਚ ਹੈ ਕਿ ਬੋਲਾਂ ਵਿੱਚ ਇੰਨੀ ਸਮਰੱਥਾ ਆ ਜਾਂਦੀ ਹੈ, ਜੋ ਕਹਿ ਦਿਓਗੇ ਹੋ ਜਾਏਗਾ। ਸੋ ਇੱਥੇ ਹੀ ਮੈਂ ਆਪਣੀਆਂ ਵਿਚਾਰਾਂ ਨੂੰ ਸੰਕੋਚਦਾ ਹੋਇਆ ਵਿਸ਼ੇ ਨੂੰ ਸਮਾਪਤ ਕਰਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਗੱਲ ਚੰਗੀ ਲੱਗੇ ਤਾਂ ਲਾਈਕ ਦਾ ਬਟਨ ਦੱਬ ਦੇਣਾ, ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲੈਣਾ, ਤਾਂ ਕਿ ਇਹਨਾਂ ਵਿਚਾਰਾਂ ਦਾ ਫੈਲਾਓ ਅਤੇ ਪਸਾਰ ਹੋਰ ਹੋ ਸਕੇ। ਜਿਉਂਦੇ ਵਸਦੇ ਰਹੋ, ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।